ਵਾਹਿਗੁਰੂ ਸਾਹਿਬ ਜੀ। ਵਿਸਰ ਨਾਹਿ ਦਾਤਾਰ, ਆਪਣਾ ਨਾਮ ਦੇਹੁ ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਇਹੋ ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਜਿਨ ਮੋਹਿ ਬ੍ਰਹਮੰਡ ਖੰਡ, ਤਾਹੂ ਮੈਂ ਪਾਉ। ਰਾਖ ਲੇਹੁ ਇਹੋ ਬੇਖਈ ਜੀਉ, ਦੇਹੁ ਆਪਣਾ ਨਾਉ। ਜਿਨ ਮੋਹਿ ਬ੍ਰਹਮੰਡ ਖੰਡ, ਤਾਹੂ ਮੈਂ ਪਾਉ। ਰਾਖ ਲਿਓ ਇਹੋ ਬੇਖਈ ਜੀਉ, ਦੇਹੁ ਆਪਣਾ ਨਾਉ।
ਰਹਾਉ। ਜਾਤੇ ਨਾਹੀ ਕੋ ਸੁਖੀ ਤਾਕੈ ਪਾਛੈ ਜਾਉ। ਛੋੜ ਜਾਏ ਜੋ ਸਗਲ ਕੋ ਫਿਰ ਫਿਰ ਲਵਟਾਓ। ਕਰੋ ਕਿਰਪਾ ਕਰਨਾ ਪਤੇ ਤੇਰੇ ਹਰ ਗੁਣ ਗਾਓ। ਨਾਨਕੀ ਪ੍ਰਭ ਬੇਨਤੀ ਸਾਧ ਸੰਗ ਸਮਾਓ। ਕਰੋ ਕਿਰਪਾ ਕਰਨਾ ਪਤੇ ਤੇਰੇ ਹਰ ਗੁਣ ਗਾਓ। ਨਾਨਕੀ ਪ੍ਰਭ ਬੇਨਤੀ ਸਾਧ ਸੰਗ ਸਮਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹਲਾ ਪੰਜਵਾਂ। ਜਿਨ ਮੋਹੇ ਬ੍ਰਹਮੰਡ ਖੰਡ ਤਾਹੂ ਮੈਂ ਪਾਉ, ਰਾਖ ਲੇਹੁ ਇਹੋ ਬੇਖਈ ਜੀਉ, ਦੇਹੋ ਆਪਣਾ ਨਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ।
ਅਸ ਕਿਰਪਾਨ ਖੰਡੋ ਖੜਗ ਤੁਬਗ ਤਵਰੇ ਅਰ ਤੀਰ। ਸਾਹਿਬ ਸਰੋਹੀ ਸਾਇਥੀ ਜੈ ਹਮਾਰੇ ਪੀਰ। ਤੀਰ ਤੂਹੀ ਸਾਥੀ ਤੂਹੀ, ਤੁਹੀ ਤਲਵਾਰ। ਨਾਮ ਤਿਹਾਰੋ ਜੋ ਜਪੈ, ਭੈ ਸਿੰਧ ਭਵ ਪਾਰ। ਵਾਹਿਗੁਰੂ ਸਾਹਿਬ ਜੀ। ਸਵਈਆ। ਬਾਨਨ ਸੰਗ ਜਲਾਤਪ ਕੋ, ਕਬ ਸਿਆਂ ਭਣੇ ਤਨ ਤਾੜਨ ਕੀਨੋ। ਬਾਨਣ ਸੰਗ ਜਲਾ ਧਿਪ ਕੋ, ਕਬ ਸਿਆਂ ਪਨੇ ਤਨ ਤਾੜਨ ਕੀਨੋ। ਸਾਤੋ ਸਿੰਧਨ ਕੋ ਰਿਸਕੈ, ਸਰ ਜਾਲਣ ਸਿਉ ਔਰ ਛੇਦ ਕੈ ਦੀਨੋ। ਘਾਇਲ ਕੈ ਸਰਤਾ ਸਗਰੀ, ਬਹੁ ਸਰੌਣਤ ਸੋ ਤੇ ਕੋ ਅੰਗ ਭੀਨੋ। ਨੈਕ ਨ ਕਾਢ ਰਹਿਓ ਰਣ ਮੈਂ, ਜਲ ਰਾਜ ਭਜੋ ਗਰੇ ਕੋ ਮਗ ਲੀਨੋ। ਚੌਪਈ। ਜਬੇ ਜਲਾ ਧਿਪ ਧਾਮ ਸੁਧਾਰੇ, ਤਬ ਹਰ ਕੋ ਨਿਰਪ ਪੁਨ ਸਰ ਮਾਰੇ। ਤਬ ਜਮ ਕੋ ਹਰ ਅਸਤਰ ਚਲਾਇਓ, ਹਵੈ ਪਰਤਛ ਜਮ ਨਿਰਪ ਪਰ ਧਾਇਓ। ਜਬੇ ਜਲਾ ਧਿਪ ਧਾਮ ਸੁਧਾਰੇ, ਤਬ ਹਰ ਕੋ ਨਿਰਪ ਪੁਨ ਸਰ ਮਾਰੇ। ਤਬ ਜਮ ਕੋ ਹਰ ਅਸਤਰ ਚਲਾਇਓ। ਹਵੈ ਪਰਤਛ ਜਮ ਨਿਰਪ ਪਰ ਧਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।